ਮੇਰਾ ਨਾਮ ਨੇਹਾ ਰਾਣੀ ਹੈ।
ਕੀ ਨਾਮ ਹੈ ਤੁਹਾਡਾ? ਕਿੱਥੋਂ ਆਏ ਹੋ?
ਬੁਢਲਾਡੇ ਤੋਂ ਆਏ ਹਾਂ ਜੀ ਅਸੀਂ।
ਕੀ ਕਹਿਣਾ ਚਾਹੁੰਦੇ ਹੋ ਮੇਲਾ ਦੇਖ ਕੇ?
ਤੇ ਮੇਲਾ ਦੇਖ ਕੇ ਬਹੁਤ ਵਧੀਆ ਲੱਗਿਆ। ਸਭ ਨੂੰ ਜ਼ਰੂਰ ਆਉਣਾ ਚਾਹੀਦਾ ਹੈ, ਬੱਚਿਆਂ ਨੂੰ ਵੀ ਆਉਣਾ ਚਾਹੀਦਾ। ਜੋ ਆਪਾਂ ਕਿਤਾਬਾਂ ਵਿੱਚ ਪੜ੍ਹਦੇ ਹਾਂ, ਰਿਐਲਿਟੀ ਵਿੱਚ ਦੇਖ ਕੇ ਬਹੁਤ ਵਧੀਆ ਲੱਗੂਗਾ, ਸਿੱਖਣ ਨੂੰ ਮਿਲੂਗਾ।
ਤੁਸੀਂ ਬੁਢਲਾਡੇ ਤੋਂ ਸਪੈਸ਼ਲ ਮੇਲਾ ਵੇਖਣ ਆਏ ਹੋ?
ਹਾਂਜੀ, ਬਿਲਕੁਲ, ਬਹੁਤ ਸੋਹਣਾ ਮੇਲਾ।
ਕਿਵੇਂ ਪਤਾ ਲੱਗਿਆ ਵੀ ਤੁਹਾਨੂੰ ਮੇਲਾ ਲੱਗਿਆ?
ਮੇਰੇ ਭਾਬੀ ਨੇ ਦੱਸਿਆ ਸੀ ਮੈਨੂੰ ਮੇਲਾ ਲੱਗਾ ਹੈ, ਤਾਂ ਮੈਂ ਚਲੀ ਆਈ ਦੇਖਣ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ, ਖਾਸ ਕਰ ਬੁਢਲਾਡੇ ਵਾਲਿਆਂ ਨੂੰ?
ਕਿ ਜ਼ਰੂਰ ਮੇਲਾ ਆ ਕੇ ਦੇਖਣ, ਬਹੁਤ ਕੁਝ ਦੇਖਣ ਨੂੰ, ਬਹੁਤ ਸੋਹਣਾ ਹੈ ਸਭ ਕੁਝ, ਜ਼ਰੂਰ ਆਉਣਾ ਚਾਹੀਦਾ ਦੇਖਣ। ਨਹੀਂ, ਬਿਲਕੁਲ ਨਹੀਂ, ਇੱਦਾਂ ਪਹਿਲਾਂ ਕਦੇ ਨਹੀਂ ਦੇਖਿਆ।
ਬੋਲੋ ਬੋਲੋ, ਕੀ ਨਾਮ ਹੈ ਤੁਹਾਡਾ?
ਰਿਧੀਮਾ।
ਕਿੱਥੋਂ ਆਏ ਹੋ?
ਬਠਿੰਡੇ ਲੋਕਲ।
ਅੱਜ ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਮੇਲਾ ਲੱਗਿਆ ਹੋਇਆ ਹੈ, ਬਹੁਤ ਵਧੀਆ ਫੀਲ ਹੋਇਆ ਆ ਕੇ।
ਜਿਹੜੇ ਇਸ ਤਰ੍ਹਾਂ ਦੀਆਂ ਮੱਛੀਆਂ ਪਹਿਲਾਂ ਕਦੇ ਆਏ ਸਾਹਮਣੇ ਦੇਖੀਆਂ?
ਨਾ ਜੀ, ਕਦੇ ਵੀ ਨਹੀਂ ਦੇਖਿਆ, ਲਾਈਫ 'ਚ ਪਹਿਲੀ ਵਾਰ ਦੇਖਿਆ ਹੈ।
ਡਿਸਕਵਰੀ 'ਚ ਹੀ ਵੇਖਦੇ ਹੋਵੋਗੇ।
ਡਿਸਕਵਰੀ 'ਚ ਦੇਖਿਆ ਹੋਈਆਂ।
ਲੱਗਦਾ ਪੈਸਿਆਂ ਦੀ ਵਸੂਲੀ ਹੋ ਗਈ ਹੈ?
ਹਾਂਜੀ, ਵਸੂਲੀ ਹੋ ਰਹੀ ਹੈ ਪੈਸਿਆਂ ਦੀ। 100 ਰੁਪਏ ਕੋਈ ਬਾਹਲਾ ਨਹੀਂ ਇਹਨਾਂ ਨੇ ਲਿੱਤਾ ਜਿਵੇਂ।
ਤੇ ਕੀ ਕਹਿਣਾ ਚਾਹੁੰਦੇ ਸ਼ਹਿਰ ਵਾਸੀਆਂ ਨੂੰ, ਜਿਹੜੀਆਂ ਖਾਸ ਕਰ ਲੇਡੀਜ਼ ਆ ਘਰਾਂ 'ਚ ਬੈਠੀਆਂ, ਵੀ ਇਹ ਆਉਣਾ ਚਾਹੀਦਾ ਇਸ?
ਮਤਲਬ ਕਿ ਉਹਨਾਂ ਨੂੰ ਵੀ ਆਉਣਾ ਚਾਹੀਦਾ ਆ ਕੇ ਇੰਜੋਏ ਕਰਨ ਉਹ ਵੀ। ਬਠਿੰਡੇ ਵਿੱਚ ਆਪਣੇ ਮੇਲਾ ਲੱਗਿਆ, ਉਰੇ ਆਉਣਾ ਚਾਹੀਦਾ ਉਹਨਾਂ ਨੂੰ ਵੀ।
ਲੱਗਦਾ ਵੀ ਜਿਵੇਂ ਲੇਡੀਜ਼ ਘਰਾਂ 'ਚ ਰਹਿੰਦੀਆਂ, ਉਹਨਾਂ ਤੇ ਸਟ੍ਰੈਸ ਰਹਿੰਦੀ ਆ ਜਾਂ ਘਰਾਂ ਦੇ ਕੰਮਾਂ 'ਚ ਉਲਝੀਆਂ ਰਹਿੰਦੀਆਂ, ਇਸ ਤਰ੍ਹਾਂ ਦੇ ਮੇਲਿਆਂ 'ਚ ਆ ਕੇ ਕੁਝ ਸਮੇਂ ਵਾਸਤੇ ਵੀ
ਹਾਂਜੀ, ਉਹਨਾਂ ਨੂੰ ਵੀ ਆਉਣਾ ਚਾਹੀਦਾ, ਮੇਲੇ ਵਿੱਚ ਆਉਣਾ ਚਾਹੀਦਾ, ਘਰੋਂ ਦੇ ਕੰਮ ਛੱਡ ਕੇ ਮਤਲਬ ਆਉਣਾ ਚਾਹੀਦਾ ਹੀ ਉਹਨਾਂ ਨੂੰ ਵੀ।
ਕੀ ਨਾਮ ਹੈ?
ਅਨੀਤਾ ਰਾਣੀ ਜੀ।
ਕਿੱਥੋਂ ਆਏ ਹੋ?
ਨਿਰਵਾਣੇ ਤੋਂ ਜੀ।
ਕਿਸ ਤਰ੍ਹਾਂ ਦਾ ਲੱਗਿਆ ਮੇਲਾ?
ਬਹੁਤ ਵਧੀਆ ਲੱਗਿਆ ਜੀ।
ਕੀ ਕਹਿਣਾ ਚਾਹੁੰਦੇ ਹੋ ਨਰਵਾਣੇ ਦੇ ਜਿਹੜੇ ਹੋਰ ਲੋਕ ਆ?
ਉਹਨਾਂ ਨੂੰ ਐਂ ਕਹਿਣਾ ਚਾਹੁੰਦੇ ਆ ਵੀ ਤੁਸੀਂ ਆ ਕੇ ਮੇਲਾ ਦੇਖੋ ਇੱਥੇ ਬਠਿੰਡੇ 'ਚ।
ਇਹ ਕਿਸੇ ਇਸ ਤਰ੍ਹਾਂ ਮੱਛੀਆਂ ਦੇਖੀਆਂ ਪਹਿਲਾਂ ਕਦੇ, ਜਿਵੇਂ ਹੁਣ ਇੰਨੀਆਂ ਸਾਹਮਣੇ ਦੇਖੀਆਂ?
ਨਹੀਂ ਜੀ, ਇੰਨੀਆਂ ਤਾਂ ਨਹੀਂ ਦੇਖੀਆਂ, ਥੋੜੀ ਬਹੁਤ ਦੇਹਰਾਦੂਨ ਦੇਖੀਆਂ ਸੀਗੀਆਂ। ਮੈਂ ਦੇਹਰਾਦੂਨ ਗਈ ਸੀਗੀ ਮਾਸੀ ਕੋਲੇ, ਉੱਥੇ ਦੇਖੀਆਂ ਸੀ, ਘੱਟ ਸੀਗੀਆਂ। ਇੱਥੇ ਬਹੁਤ ਵਧੀਆ ਦੇਖੀਆਂ ਜੀ, ਬਹੁਤ ਜ਼ਿਆਦੇ ਆ।
ਪੈਸਿਆਂ ਦੀ ਵਸੂਲੀ ਹੋ ਗਈ ਹੈ?
ਹਾਂਜੀ, ਪੈਸਿਆਂ ਦੀ ਬਹੁਤ ਜ਼ਿਆਦੇ।
ਬੱਚੇ ਬਹੁਤ ਉਤਸ਼ਾਹ ਨਾਲ ਦੇਖਦੇ।
ਹਾਂਜੀ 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 ਹਾਂਜੀ, ਬਹੁਤ ਜ਼ਿਆਦਾ, ਬਹੁਤ ਵਧੀਆ, ਪੈਸਿਆਂ ਦਾ ਹੱਕ ਬਹੁਤ ਵਧੀਆ ਮਿਲਿਆ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੇਨੂ ਹੈ ਜੀ।
ਮੇਲੇ 'ਚ ਆਏ ਹੋ, ਕਿਸ ਤਰ੍ਹਾਂ ਲੱਗਿਆ?
ਬਹੁਤ ਵਧੀਆ ਲੱਗਿਆ ਜੀ। ਮੈਂ ਤਾਂ ਕਹਿੰਦੀ ਸਭ ਨੂੰ ਹੀ ਮੇਲੇ ਵਿੱਚ ਆਉਣਾ ਚਾਹੀਦਾ ਹੈ। ਇਹੋ ਜਿਹਾ ਮੇਲਾ ਕਦੇ ਸ਼ਹਿਰਾਂ ਵਿੱਚ ਵੀ ਨਹੀਂ ਦੇਖਿਆ ਜਿੰਨਾ ਕਿ ਬਠਿੰਡੇ ਵਿੱਚ ਲੱਗਿਆ ਹੋਇਆ। ਬਹੁਤ ਜ਼ਿਆਦਾ ਮਤਲਬ ਨਵੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ। ਫਿਸ਼ ਇੱਦਾਂ ਦੀ ਕਿਤੇ ਵੀ ਨਹੀਂ ਦੇਖੀ ਜੇ ਕਿਤੇ ਦੇਖੀਆਂ।
ਜਿਹੜੀਆਂ ਫਿਸ਼ ਕਿੰਨੇ ਕੁ ਪ੍ਰਕਾਰ ਦੀਆਂ?
ਬਹੁਤ ਜ਼ਿਆਦਾ ਪ੍ਰਕਾਰ ਦੇ ਫਿਸ਼ ਨੇ ਜੀ, ਅਸੀਂ ਦੇਖੀਆਂ ਨਹੀਂ ਕਦੇ ਵੀ।
ਡਿਸਕਵਰੀ ਵਗੈਰਾ 'ਚ ਹੀ ਦੇਖਦੇ ਸੀ?
ਹਾਂਜੀ ਹਾਂਜੀ ਹਾਂਜੀ, ਇੱਦਾਂ ਰੀਜਨਲ ਤਾਂ ਕਦੇ ਵੀ ਨਹੀਂ ਦੇਖਿਆ ਜਿਵੇਂ ਕਿ ਅੱਜ ਦੇਖਿਆ। ਬਹੁਤ ਜ਼ਿਆਦਾ ਮਤਲਬ ਇੰਜੋਏ ਹੋਇਆ, ਬਹੁਤ ਅੱਛਾ ਲੱਗਿਆ।
ਲੱਗਦਾ ਵੀ ਇਸ ਤਰ੍ਹਾਂ ਦੇ ਮੇਲਿਆਂ ਨੂੰ ਪਬਲਿਕ ਨੂੰ ਵੀ ਉਤਸ਼ਾਹਿਤ ਕਰਨਾ ਚਾਹੀਦਾ?
ਚਾਹੀਦਾ, ਬਿਲਕੁਲ ਚਾਹੀਦਾ ਹੈ।
ਤਾਂ ਕਿ ਦੁਬਾਰਾ ਲੱਗ
ਹਾਂਜੀ, ਤਾਂ ਅੱਗੇ ਦੁਬਾਰਾ ਲੱਗ ਸਕੇ। ਬਹੁਤ ਹੀ ਮੇਲਾ ਅੱਛਾ। ਹਾਂਜੀ ਹਾਂਜੀ, ਹੁਣ ਮਤਲਬ ਕਿ ਇੱਥੇ ਦੇਖਿਆ ਕਿ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ। ਜਿਵੇਂ ਲੋਕ ਛੁੱਟੀਆਂ 'ਚ ਬਾਹਰ ਜਾਂਦੇ, ਇੱਥੇ ਮੈਂ ਕਹਿੰਦੀ ਬਠਿੰਡਾ ਘੁੰਮੋ, ਬਠਿੰਡੇ ਦਾ ਮੇਲਾ ਦੇਖੋ।
ਕੀ ਨਾਮ ਹੈ?
ਨਮਨ, ਨਮਨ।
ਕਿੱਥੋਂ ਆਏ ਹੋ?
ਬਠਿੰਡੇ ਦੇ ਹੀ ਹੈ, ਹਾਂਜੀ।
ਕਿਸ ਤਰ੍ਹਾਂ ਦਾ ਲੱਗਿਆ ਮੇਲਾ?
ਬਹੁਤ ਵਧੀਆ ਲੱਗਿਆ।
ਮੱਛੀਆਂ ਪਹਿਲਾਂ ਇੰਨੀਆਂ ਕਦੇ ਦੇਖੀਆਂ?
ਨਹੀਂ।
ਪਹਿਲੀ ਵਾਰੀ ਵੇਖੀਆਂ?
ਹਾਂਜੀ, ਘਰੇ ਵੀ ਐਕੁਆਰੀਅਮ ਸੀਗਾ, ਉਹਦੇ 'ਚ ਵੀ ਇੰਨੀਆਂ ਨਹੀਂ ਸੀ ਜਿੰਨੀਆਂ ਇੱਥੇ ਨਹੀਂ।
ਕਿਸੇ ਪ੍ਰਕਾਰ ਦੀਆਂ ਪੈਸੇ ਵਸੂਲ ਹੋ ਗਏ ਜਿਹੜੇ ਪੈਸੇ ਪੂਰੇ ਹੋ ਗਏ ਜਿਹੜੇ ਲਾਏ ਸੀ?
ਹਾਂਜੀ। ਹਾਂਜੀ, ਵਰਥ it ਹੈ। ਠੀਕ।
ਕੀ ਨਾਮ ਹੈ ਤੁਹਾਡਾ?
ਅੰਜਨਾ।
ਕਿੱਥੋਂ ਆਏ ਹੋ?
ਪਟੇਲ ਨਗਰ, ਬਠਿੰਡਾ।
ਕੀ ਕਹਿਣਾ ਚਾਹੁੰਦੇ ਆ ਅੱਜ ਤੁਸੀਂ ਮੇਲਾ ਵੇਖ?
ਸਰ, ਮਤਲਬ ਬੱਚਿਆਂ ਤੋਂ ਸੁਣਿਆ ਸੀ ਵੀ ਬੰਗਲੌਰੋਂ ਦੇਖਦੇ ਆ ਬੱਚੇ, ਮਤਲਬ ਅਸੀਂ ਫਸਟ ਟਾਈਮ ਦੇਖਿਆ ਹੈ। ਬਹੁਤ ਕਰੇਜ਼ ਨਾਲ ਆਏ ਹਾਂ ਅਸੀਂ। ਬਾਕੀ ਝੂਲੇ ਵਗੈਰਾ ਤਾਂ ਅਸੀਂ ਹਮੇਸ਼ਾ ਦੇਖਦੇ ਰਹਿੰਦੇ ਆ, ਇਹ ਚੀਜ਼ ਫਸਟ ਟਾਈਮ ਦੇਖਣ ਨੂੰ ਮਿਲੀ ਹੈ।
ਇੰਨੀਆਂ ਮੱਛੀਆਂ ਕਦੇ ਪਹਿਲਾਂ ਦੇਖੀਆਂ?
ਨਹੀਂ ਸਰ, ਮੈਂ ਤਾਂ ਫਸਟ ਟਾਈਮ ਦੇਖੀ ਹਾਂ।
ਡਿਸਕਵਰੀ 'ਚ ਵੇਖੀਆਂ?
ਹਾਂ, ਡਿਸਕਵਰੀ ਬਸ ਚੈਨਲ ਤੇ ਦੇਖੀ ਹੈ, ਓਰੀਜਨਲ ਚੱਜ ਦੇਖੀ ਹੈ। <laughs> ਫਸਟ ਟਾਈਮ ਦੇਖੀ ਹੈ ਔਰ ਬਹੁਤ ਅੱਛਾ ਲੱਗਾ। ਸਰ, ਬਹੁਤ ਟਾਈਪਸ ਦੀ ਹੈ, ਮਤਲਬ ਨਾਮ ਪੜ੍ਹ ਕੇ ਥੱਕ ਗਏ।
ਹੋਣਗੇ, 25 30 ਟਾਈਪ ਦੀਆਂ ਤਾਂ ਹੈਗੀਆਂ ਹੀ ਹੈ।
ਹਾਂ।
ਲੱਗਦਾ ਵੀ ਪੈਸੇ ਦੀ ਪੂਰਤੀ ਹੋ ਗਈ?
ਹਾਂ ਸਰ, ਬਿਲਕੁਲ ਐਕੂਰੇਟ।
ਹਾਂ, ਪੈਸੇ ਦੀ ਪੂਰਤੀ ਹੋ ਗਈ, ਉਸ ਤੋਂ ਇਲਾਵਾ ਵੀ ਪੈਸੇ ਖਰਚ ਵੀ ਬੜੇ ਹੋਏ ਹੋਣਗੇ।
ਹਾਂ,
ਬੇਟੇ ਨੇ ਸਪੈਸ਼ਲੀ ਕਿਹਾ, ਕਹਿੰਦਾ ਬੜਾ ਵੀ ਇਹਨਾਂ ਦਾ ਪ੍ਰੋਜੈਕਟ ਕਾਫੀ ਮਹਿੰਗਾ ਲੱਗਦਾ ਵੀ ਇਹ ਟਿਕਟ ਵੀ ਕੋਈ ਇੰਨੀ ਜ਼ਿਆਦਾ ਮਹਿੰਗੀ ਨਹੀਂ ਲੱਗ ਰਹੀ, ਜਿੰਨਾ ਕਿ ਪ੍ਰੋਜੈਕਟ ਆਪਣਾ ਕੋਸਟਲੀ ਲੱਗ ਰਿਹਾ ਹੈਗਾ।
ਹਾਂ, ਮੈਨੂੰ ਲੱਗਦਾ ਪ੍ਰੋਜੈਕਟ ਕਾਫੀ ਵੱਡਾ ਹਾਂ, ਏਸੀ ਵਗੈਰਾ ਲਾਏ ਆ ਨਾ,
ਬਹੁਤ ਵਧੀਆ ਅਰੇਂਜਮੈਂਟ ਹੈ, ਠੀਕ, ਅੱਛਾ ਲੱਗਿਆ।
ਲੱਗਦਾ ਵੀ ਹੋਰ ਲੋਕਾਂ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ ਤਾਂ ਕਿ ਅੱਗੇ ਤੋਂ ਉਹਦਾ ਹੋਰ ਲੱਗਣ ਇਸ ਤਰ੍ਹਾਂ।
ਹਾਂ, ਬਹੁਤ ਨਹੀਂ ਲੱਗਣਾ ਚਾਹੀਦਾ ਜੀ, ਬਿਲਕੁਲ ਬਿਲਕੁਲ।
ਕੀ ਨਾਮ ਹੈ ਜੀ?
ਗੁਲਸ਼ਨ ਕੁਮਾਰ ਜੀ, ਪਟੇਲ ਨਗਰ ਬਠਿੰਡਾ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ?
ਆਹ ਐਕੁਏਰੀਅਮ ਦੇਖਣ ਆਏ ਸੀਗੇ, ਅਲਟੀਮੇਟ ਲੱਗਿਆ, ਬਹੁਤ ਜ਼ਿਆਦਾ ਵਧੀਆ ਵੀ, ਜਿੰਨਾ ਉਮੀਦ ਤੋਂ ਵੱਧ ਵਧੀਆ ਲੱਗਿਆ ਵੀ।
ਫਸਟ ਟਾਈਮ ਦੇਖੀ ਹੈ ਜੀ।
ਪਹਿਲੀ ਵਾਰੀ ਲੱਗਾ?
ਹਾਂ, ਪਹਿਲੀ ਵਾਰੀ ਲੱਗਿਆ।
ਪਹਿਲਾਂ ਤਾਂ ਨਹੀਂ ਦੇਖਿਆ ਕਦੇ ਇਸ ਤਰ੍ਹਾਂ?
ਨਹੀਂ, ਬੱਚੇ ਇੱਥੇ ਬੰਗਲੌਰ ਵਗੈਰਾ ਦੇਖ ਕੇ ਆਏ ਸਾਡੇ, ਉਹਨਾਂ ਨੇ ਦੱਸਿਆ ਸੀ ਵੀ ਇਸ ਤਰ੍ਹਾਂ ਦਾ ਹੁੰਦਾ ਹੈਗਾ, ਪਰ ਵੀ
ਲੱਗਦਾ ਵੀ ਇਸ ਤਰ੍ਹਾਂ ਦੇ ਲੱਗਣੇ ਚਾਹੀਦੇ ਆ ਜਿਹੜੇ ਬੱਚੇ ਬੜੇ ਉਤਸ਼ਾਹ ਨਾਲ।
ਹਾਂ, ਬਿਲਕੁਲ ਬਿਲਕੁਲ ਲੱਗਣੇ ਚਾਹੀਦੇ, ਹਾਂ, ਉਤਸ਼ਾਹ ਹੋਣਾ ਚਾਹੀਦਾ। ਇਹ ਨਵੀਂ ਚੀਜ਼ ਲੱਗੀ ਆਪਾਂ ਨੂੰ ਪਹਿਲੀ ਵਾਰੀ ਉਰੇ, ਕਿਉਂਕਿ ਪਹਿਲਾਂ ਤਾਂ ਹੁਣ ਮੇਲੇ ਮੂਲੇ ਲੱਗਦੇ ਆ, ਉੱਥੇ ਰੇਤਾ ਹੀ ਉੱਡਦਾ ਰਹਿੰਦਾ ਜ਼ਿਆਦਾਤਰ, ਵੀ ਊਠ ਘੋੜੇ ਜੇ ਆ ਜਾਂਦੇ ਜਾਂ ਲੱਭ ਬਸ, ਪਰ ਇਹ ਇੱਕ ਡਿਫਰੈਂਟ ਜੀ ਆਈਟਮ ਲੱਗੀ ਸਾਨੂੰ।
ਇੰਨੀਆਂ ਮੱਛੀਆਂ ਫੇਸ ਟੂ ਫੇਸ ਪਹਿਲੀ ਵਾਰ ਕਦੇ ਦੇਖੀਆਂ ਕਦੇ?
ਨਹੀਂ ਸਰ, ਫਸਟ ਟਾਈਮ ਦੇਖੀ।
ਨਹੀਂ, ਮੱਛੀਆਂ ਨਹੀਂ ਕਦੇ ਇੰਨੇ ਦੇਖੀਆਂ, ਪਹਿਲੀ ਵਾਰੀ ਆਪਾਂ ਡਿਫਰੈਂਟ ਫਸਟ ਟਾਈਮ ਹੀ ਦੇਖੀਆਂ ਹੈਗੀਆਂ।
ਬਹੁਤ ਤਰ੍ਹਾਂ ਦੀ ਟਾਈਪਸ ਦੀ ਮਛਲੀ।